ਬਾਬਾ ਜੁਝਾਰ ਸਿੰਘ ਵੀ ਜਾਣ ਲੱਗੇ। ਜਦੋਂ ਬਾਬਾ ਜੁਝਾਰ ਸਿੰਘ ਜਾਣ ਲੱਗੇ, ਗੁਰੂ ਕੇ ਸਿੰਘਾਂ ਨੇ ਗੜੀ ਦਾ ਦਰਵਾਜ਼ਾ ਬੰਦ ਕਰ ਦਿੱਤਾ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਹ ਕੀ ਕਰਨ ਲੱਗੇ ਹੋ? ਕਹਿਣ ਲੱਗੇ, ਸੱਚੇ ਪਾਤਸ਼ਾਹ, ਦੋ ਸਾਹਿਬਜ਼ਾਦੇ ਉਧਰ ਸਰਹੰਦ ਵੱਲ ਗਏ ਨੇ, ਉਹਨਾਂ ਦਾ ਕੋਈ ਅਜੇ ਪਤਾ ਨਹੀਂ ਸੀ ਆਇਆ, ਖਬਰ ਨਹੀਂ ਸੀ ਮਿਲੀ ਉਹਨਾਂ ਨਾਲ ਕੀ ਬਣੀ ਹੈ। ਕਹਿਣ ਲੱਗੇ, ਆ ਬਾਬਾ ਦੀਪ ਸਿੰਘ ਵੱਡੇ ਤੇ ਛੋਟੇ ਵੀ ਚੱਲੇ ਨੇ ਕਲਗੀਆਂ ਵਾਲਿਆ, ਇੱਕ ਤਾਂ ਰੱਖ ਲਾ, ਤੇਰੀ ਅੰਸ ਚੱਲਦੀ ਰਹੇਗੀ। ਆਖੋ ਸਤਨਾਮ। ਅੰਸ ਪਿੱਛੇ ਬੰਦਾ ਬਹੁਤ ਕੁਝ ਕਰਦਾ ਹੈ, ਦੁਨੀਆ ਦਾ ਗ੍ਰਸਤੀ ਬੰਦਾ। ਅੰਸ ਪਿੱਛੇ ਦੂਜਿਆਂ ਦਾ ਹੱਕ ਵੀ ਮਾਰ ਕੇ ਲੈ ਆਉਂਦਾ ਹੈ। ਅੰਸ ਪਿੱਛੇ ਕਿਸੇ ਦਾ ਖੂਨ ਨਿਚੋੜਨਾ ਪਵੇ ਤੇ ਨਿਚੋੜ ਕੇ ਲੈ ਆਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਤਾ ਗੁਰੂ ਕੇ ਸਿੱਖਾਂ ਵੱਲ ਆਪਣੇ ਵੱਲ ਹੱਥ ਕੀਤਾ ਸੀ। ਕਹਿਣ ਲੱਗੇ, ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ ਸੀ ਨਾਲ ਚਮਕੌਰ ਦੀ ਗੜੀ ਵਿੱਚ। ਕਹਿਣ ਲੱਗੇ, ਗੁਰੂ ਕੇ ਸਿੱਖੋ, ਤੁਸੀਂ ਸਾਹਿਬਜ਼ਾਦੇ ਕਰਕੇ ਮੇਰੀ ਅੰਸ ਥੋੜਾ ਲੈਣੀ। ਉਹ ਕੱਲੇ ਦੋ ਸਾਹਿਬਜ਼ਾਦੇ ਨਹੀਂ ਆ, ਮੇਰੀ ਜਿੰਨੀ ਸਿੰਘ ਸੰਗਤ ਹੈ, ਗੁਰੂ ਕੇ ਸਿੰਘ ਨੇ, ਇਹ ਮੇਰੇ ਸਾਰੇ ਸਾਹਿਬਜ਼ਾਦੇ ਨੇ, ਮੈਨੂੰ ਉਹਦੇ ਨਾਲੋਂ ਜ਼ਿਆਦਾ ਪਿਆਰੇ ਨੇ। ਆਖੋ ਸਤਨਾਮ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ।